ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਆ ਉਸ ਵੀਰ ਦੇ ਕੋਲ ਜਿਹੜੇ ਵੀਰ ਦੀ ਕਲਮ ਧਣੀ ਆ, ਜਿਹਦੇ ਬੋਲਾਂ ਦੇ ਵਿੱਚ ਪੰਜਾਬ ਦਾ ਸੱਭਿਆਚਾਰ ਝਲਕਦਾ, ਜਿਹਦੇ ਅੰਦਰ ਪੰਜਾਬ ਪ੍ਰਤੀ ਦਰਦ ਆ। ਵਿਦੇਸ਼ਾਂ ਦੀ ਧਰਤੀ ਤੇ ਗਏ ਹੋਏ ਭਰਾਵਾਂ ਨੂੰ ਮੁੜ ਵਾਪਸ ਲਿਆਉਣ ਲਈ ਇੱਕ ਬੜੇ ਵੱਡੇ ਬੋਲਾਂ ਦੇ ਰਾਹੀਂ ਉਲਾਂਭੇ ਦੇ ਰਹੇ ਆ। ਤੇ ਸੋ ਮੈਨੂੰ ਲੱਗਦਾ ਜਿਹਦੇ ਗੀਤਾਂ ਨੂੰ ਬਹੁਤ ਸਾਰੇ ਗਾਇਕਾਂ ਨੇ ਵੀ ਗਾਇਆ ਤੇ ਬਹੁਤ ਸਾਰਾ ਨਾਮ ਵੀ ਖੱਟਿਆ। ਆਪਾਂ ਵੀਰ ਜੀ ਨਾਲ ਵਿਚਾਰਾਂ ਦੀ ਸਾਂਝ ਵੀ ਪਾਵਾਂਗੇ, ਗੱਲਬਾਤ ਵੀ ਕਰਾਂਗੇ। ਨਾਲ ਮੈਂ ਤੁਹਾਨੂੰ ਦੱਸਦਾ ਵੀ ਅੱਜ ਅਸੀਂ ਸਪੈਸ਼ਲੀ ਇਸ ਕਰਕੇ ਪਹੁੰਚੇ ਆ ਕਿ ਵੀਰ ਜੀ ਸਾਬ ਪਨਗੋਟੇ ਦਾ ਜਨਮ ਦਿਨ ਆ, ਜਨਮ ਦਿਨ ਦੀਆਂ ਵਧਾਈਆਂ ਵੀ ਦੇਵਾਂਗੇ ਆਪਾਂ ਵੀਰ ਜੀ ਨੂੰ। ਸਾਰਿਆਂ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭੈਣ ਜੀ, ਵਾਹਿਗੁਰੂ ਜੀ ਕੀ ਫਤਿਹ। ਹੋਰ
ਸੋ ਸਾਰਿਆਂ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੇਰਾ ਦਿਲ ਸੀ ਕਿ ਮੈਂ ਭਰਾ ਨੂੰ ਜਾ ਕੇ ਵਧਾਈਆਂ ਦੇਵਾਂ ਤੇ ਪ੍ਰਮਾਤਮਾ ਨੇ ਉਹ ਭਾਗਾਂ ਭਰੀ ਘੜੀ ਵੀ ਲਿਆਂਦੀ ਆ।
ਤੇ ਬਹੁਤ ਬਹੁਤ ਧੰਨਵਾਦ ਭੈਣ ਜੀ, ਤੁਸੀਂ ਆਏ ਹੋ, ਜਿਹੜੇ ਕਦਮਾਂ ਨਾਲ ਚੱਲ ਕੇ ਆਏ, ਮੇਰੇ ਵੱਲੋਂ ਜੀ ਆਇਆਂ ਤੁਸੀਂ।
Thank you,
ਮੈਂ ਅਕਸਰ ਜਿਹੜਾ ਜਨਮ ਦਿਨ ਆ, ਸਾਰੇ ਭਰਾ ਫੋਨ ਤੇ ਨਾ ਵਿਸ਼ ਕਰਦੇ ਆ, ਪਰ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰ ਜੀ। ਬਾਈ ਜੀ, ਮੈਂ ਪਹਿਲੀ ਤੁਹਾਡੀ ਵੀਡੀਓ ਦੇਖੀ ਸੀ ਜਿਹੜੀ ਵਿਦੇਸ਼ਾਂ ਦੀ ਧਰਤੀ ਤੇ ਸੀ, ਤੇ ਖਾਸ ਕਰ ਇੱਕ ਯਾਰਾਂ ਦੋਸਤਾਂ ਦੀ ਮਹਿਫਲ ਸੀ ਤੇ ਮਹਿਫਲ ਦੇ ਵਿੱਚ ਤੁਹਾਡੇ ਵੱਲੋਂ ਚੰਦ ਲਾਈਨਾਂ ਬੋਲੀਆਂ ਗਈਆਂ ਸੀ ਜਿਹਦੇ ਵਿੱਚ ਬੜਾ ਵੱਡਾ ਉਲਾਂਭਾ ਵੀ ਸੀ ਤੇ ਦਰਦ ਵੀ ਸੀ ਪੰਜਾਬ ਪ੍ਰਤੀ, ਪੰਜਾਬ ਦੇ ਜਾਇਆਂ ਦਾ।
ਹਾਂਜੀ ਹਾਂਜੀ। ਹੂੰ।
ਤੇ ਮਨ ਨੂੰ ਬੜਾ ਟੁੱਬਿਆ। ਇਸ ਤਰ੍ਹਾਂ ਹੋਇਆ ਕਿ ਪਤਾ ਨਹੀਂ ਕਿੰਨੇ ਕੁ ਗਾਇਕਾਂ ਨੂੰ ਬਚਪਨ ਤੋਂ ਲੈ ਕੇ ਅਸੀਂ ਸੁਣਿਆ, ਪਰ ਕਿਸੇ ਦੇ ਅੰਦਰ ਮਾਂ ਬੋਲੀ ਪ੍ਰਤੀ, ਸੱਭਿਆਚਾਰ ਪ੍ਰਤੀ ਅਸੀਂ ਦਰਦ ਨਹੀਂ ਦੇਖਿਆ। ਇੰਨੀ ਡੂੰਘਾਈ ਤੱਕ ਦੇ ਸ਼ਬਦਾਂ ਦਾ ਸਫ਼ਰ ਮੈਂ ਵੀਰ ਦੀ ਜ਼ਬਾਨੀ ਸੁਣਨਾ ਚਾਹੁੰਦੀ ਹਾਂ ਵੀ ਇਹ ਕਲਮ ਦੇ ਧਣੀ ਕਿੱਦਾਂ ਬਣੇ?
ਇਹ ਭੈਣੇ ਮੇਰੀ, ਇਹ ਮੈਂ ਤਾਂ ਕੋਈ ਹੈ ਨਾ, ਇਹ ਕੁਦਰਤ ਦਾ ਕਰਿਸ਼ਮਾ ਕਹਿ ਲਓ, ਤੇ ਇਹ ਪਰਮਾਤਮਾ ਜਿਹੜੇ ਲਿਖਣੀ ਆ, ਗਾਉਣਾ ਕੋਈ ਸਿੱਖ ਸਕਦਾ ਵਾ, ਪਰ ਲਿਖਣਾ ਇਹ ਰੱਬ ਦੀ ਮਿਹਰ ਦੇ ਨਾਲ, ਉਹਦੀ ਨਜ਼ਰ ਸਵੱਲੀ ਹੋਵੇ ਤੇ ਲਿਖਿਆ ਜਾਂਦਾ ਵਾ।
ਜੀ। ਬਿਲਕੁਲ ਜੀ।
ਤੇ ਮੈਂ ਤੇ ਕੀ ਕਹਿੰਦੇ, ਜਿੰਨੇ ਵੀ ਰਾਈਟਰ ਉਹਨਾਂ ਸਾਰਿਆਂ ਤੋਂ ਮੈਂ ਨਿਕੰਮਾ ਲਿਖਦਾ, ਪਰ ਜਿਹੜੇ ਲੋਕ ਮੈਨੂੰ ਪਿਆਰ ਕਰਦੇ ਆ ਨਾ, ਮੇਰਾ ਵਾਲ-ਵਾਲ ਜਿਹੜਾ ਉਹ ਕਰਜ਼ਦਾਰ ਆ ਕਿ ਮੇਰੀਆਂ ਜਿਹੋ ਜਿਹੀਆਂ ਵੀ ਮੈਂ ਲਿਖਤਾਂ ਪਾਉਂਦਾ ਵਾਂ, ਕਈ ਵਾਰੀ ਮੈਂ ਖੁਦ ਬੋਲਦਾ ਕਿ ਮੈਂ ਇੰਨੀਆਂ ਇੰਨੀਆਂ ਕੌੜੀਆਂ ਕੌੜੀਆਂ ਗੱਲਾਂ ਕਰ ਜਾਂਦਾ, ਉਹ ਤਾਂ ਵੀ ਸਵੀਕਾਰ ਕਰ ਲੈਂਦੇ ਆ, ਸੁਣ ਲੈਂਦੇ ਆ।
ਜੀ
ਮੇਰਾ ਤਹਿ ਦਿਲ ਤੋਂ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜਿਹੜੇ ਮੈਨੂੰ ਇੰਨਾ ਸੁਣਦੇ ਆ।
ਜੀ, ਬਿਲਕੁਲ ਬਾਈ ਜੀ। ਤੁਸੀਂ ਕਹਿੰਦੇ ਆ ਕਿ ਤੁਹਾਡਾ ਜਿਹੜੇ ਸ਼ਬਦ ਬੋਲੇ ਜਾਂਦੇ ਆ, ਪਰ ਮੈਨੂੰ ਲੱਗਦਾ ਵੀ ਉਹ ਸ਼ਬਦ ਆ ਜਿਹੜੇ ਉਹ ਕਰੋੜਾਂ ਅਰਬਾਂ ਦੇ ਵਿੱਚ ਮਿਣਨੇ ਨਹੀਂ ਜਾ ਸਕਦੇ, ਕਿਉਂਕਿ ਜਿਹੜੇ ਪੰਜਾਬੀ ਨੂੰ ਪਿਆਰ ਕਰਦੇ ਆ, ਪੰਜਾਬੀਅਤ ਨੂੰ ਪਿਆਰ ਕਰਦੇ ਆ, ਤੇ ਜਿਹੜੇ ਚਾਹੁੰਦੇ ਆ ਕਿ ਜਿਹੜੀ ਪੰਜਾਬੀ ਮਾਂ ਬੋਲੀ ਇਹਨੂੰ ਸਾਂਭ ਕੇ ਰੱਖਿਆ ਜਾਵੇ, ਤੇ ਮੈਂ ਚਾਹੁੰਦੀ ਆ ਵੀਰ ਜੀ, ਜਿਹੜਾ ਤੁਹਾਡਾ ਗਾਣਾ ਹੁਣ ਪ੍ਰਚਲਿਤ ਹੋਇਆ, ਮੈਂ ਮੀਟ ਆਂਡਾ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ, ਉਹਦੇ ਚੰਦ ਕੁ ਬੋਲ ਜ਼ਰੂਰ ਸਾਂਝੇ
ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ, ਪਰ ਉਹਦੀ ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਕੁਛ ਲੋਕ ਨਾ ਉਸ ਚੀਜ਼ ਨੂੰ ਸਮਝਦੇ ਨਹੀਂ ਕਿ ਇਹ ਆਂਡਾ ਮੀਟ ਦੀ ਗੱਲ ਕਰਦਾ ਵਾ, ਪਰ ਮੇਰੇ ਮਨ ਦੀ ਇੱਕ ਸੋਚ ਆ, ਮੇਰੇ ਆਪਣੇ ਦਿਲ ਦੀ ਸੋਚ ਆ ਕਿ ਛੱਡਣ ਵਾਲੀਆਂ ਚੀਜ਼ ਆ ਹੇਰਾ ਫੇਰੀ, ਝੂਠ, ਕਿਸੇ ਦਾ ਹੱਕ ਖਾਣਾ, ਕਿਸੇ ਨੂੰ ਬੁਰੀ ਨਜ਼ਰ ਨਾਲ ਤੱਕਣਾ, ਜਾਂ ਜਿਹੜੀਆਂ ਚੀਜ਼ਾਂ ਨਾਲ ਸਮਾਜ ਨੂੰ ਫਰਕ ਪੈ ਰਿਹਾ ਵਾ, ਜਾਂ ਕੋਈ ਅਸੀਂ ਹਰਾਮਕਾਰੀਆਂ ਕਰਦੇ ਆ, ਜਾਂ ਕਿਸੇ ਧੀ ਭੈਣ ਨੂੰ ਛੇੜਦੇ ਆ, ਜਿਹੜੀਆਂ ਇਹ ਵਾ ਛੱਡਣ ਵਾਲੀਆਂ ਚੀਜ਼ਾਂ। ਤੁਸੀਂ ਆਂਡਾ ਛੱਡ ਲਓ, ਉਹਦੇ ਨਾਲ ਕੱਖ ਵੀ ਫਰਕ ਨਹੀਂ ਪੈਣਾ। ਜਿਹੜੀਆਂ ਚੀਜ਼ਾਂ ਨਾਲ ਸਮਾਜ ਨੂੰ ਫਰਕ ਰਿਹਾ ਵਾ, ਉਹ ਅਸੀਂ ਛੱਡਦੇ ਨਹੀਂ ਆ। ਤੇ ਜਾਂ ਆਮ ਹੀ ਲੋਕੀ ਕਿਤੇ ਬੈਠੇ ਵੀ ਕਹਿੰਦੇ ਨੇ ਅੱਜ ਤੇ ਆ ਯਾਰ ਅਸੀਂ ਆਹ ਚੀਜ਼ ਅਸੀਂ ਛੱਡੀ ਆ, ਆਂਡਾ ਛੱਡਿਆ ਵਾ, ਕੀ ਤੁਸੀਂ ਕਿਸੇ ਦਾ ਹੱਕ ਖਾਣਾ ਛੱਡਿਆ ਵਾ? ਜਿਹੜੀ ਛੱਡਣ ਵਾਲੀ ਹਾਂ, ਉਹ ਹਰਾਮ ਆ।
ਸਭ ਤੋਂ ਵੱਡਾ ਹਰਾਮ ਆ ਨਾ।
ਤੇ ਉਹ ਕਰਕੇ ਮੈਂ ਉਹ ਲਿਖਿਆ ਸੀ ਕਿ ਮੈਂ ਇਹ ਚੀਜ਼ਾਂ ਤੇ ਕਰਦਾ ਵਾਂ, ਪਰ ਜਿਹੜੀਆਂ ਇਹਦੇ ਵਿੱਚ ਮੈਂ ਕੁਝ ਗੱਲਾਂ ਲਿਖੀਆਂ ਵਾ, ਮੈਂ ਉਹ ਨਹੀਂ ਕਰਦਾ। ਮੈਂ ਲਿਖਿਆ ਸੀ, ਓਏ ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਸਤਿਕਾਰ ਕਰਾਂ ਸਭ ਧਰਮਾਂ ਦਾ, ਓਏ ਮੇਰੇ ਮਨ ਵਿੱਚ ਇੱਕੋ ਹੀ ਵਸਦਾ ਏ ਤੇ ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਮੈਂ ਤੀਰਥਾਂ ਉੱਤੇ ਜਾਂਦਾ।